ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤੂਫਾਨੀ ਵਾਧਾ ਜਿਹੜਾ ਕਿ ਦੇਖਿਆ ਗਿਆ। ਜੀ ਹਾਂ, ਦੱਸ ਦਿੰਦੇ ਕਿ ਕੀਮਤਾਂ ਨੇ ਸਾਰੇ ਰਿਕਾਰਡ ਜਿਹੜੇ ਕਿ ਤੋੜ ਦਿੱਤੇ ਨੇ। ਤਾਂ ਅੱਜ ਅਸੀਂ ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦੇਵਾਂਗੇ। ਸੋਨੇ ਅਤੇ ਚਾਂਦੀ ਦੇ ਵਾਧਾ ਕੀਮਤਾਂ ਦੇ ਵਿੱਚ ਅੱਜ 26 ਦਸੰਬਰ ਨੂੰ ਇੱਕ ਹੋਰ ਤੇਜ਼ੀ ਨਾਲ ਵਾਧਾ ਦੇਖਣ ਨੂੰ ਮਿਲ ਰਿਹਾ। ਜੀ ਹਾਂ, ਇਸ ਹਫਤੇ ਲਗਾਤਾਰ ਚੌਥੇ ਵਪਾਰਕ ਦਿਨ ਘਰੇਲੂ ਬਾਜ਼ਾਰ ਦੇ ਵਿੱਚ ਸੋਨੇ ਅਤੇ ਚਾਂਦੀ ਦੇ ਵਾਧੇ ਦੀਆਂ ਕੀਮਤਾਂ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈਆਂ ਨੇ। ਇਹ ਖਬਰ ਤੱਕ ਘਰੇਲੂ ਬਾਜ਼ਾਰ ਦੇ ਵਿੱਚ ਸੋਨੇ ਦੇ ਵਾਧੇ ਦੀਆਂ ਕੀਮਤਾਂ 1,39,089 ਰੁਪਏ ਦੇ ਵਪਾਰ ਕਰ ਰਹੀਆਂ ਹਨ, ਜਦੋਂ ਕਿ ਚਾਂਦੀ ਦੀਆਂ ਕੀਮਤਾਂ 2,31,800 ਰੁਪਏ ਦੇ ਆਸ-ਪਾਸ ਵਪਾਰ ਕਰ ਰਹੀਆਂ ਹਨ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਅਤੇ ਚਾਂਦੀ ਦੇ ਵਾਧੇ ਦੀਆਂ ਕੀਮਤਾਂ ਵੀ ਰਿਕਾਰਡ ਉੱਚੇ ਪੱਧਰ ਤੇ ਵਪਾਰ ਕਰ ਰਹੀਆਂ ਨੇ। ਤਾਂ ਅੰਤਰਰਾਸ਼ਟਰੀ ਬਾਜ਼ਾਰ ਦੀਆਂ ਕੀਮਤਾਂ ਆਲ ਟਾਈਮ ਹਾਈ ਤੇ ਨੇ। ਜਿਵੇਂ ਦੱਸਦੇ ਕਿ ਅੰਤਰਰਾਸ਼ਟਰੀ ਬਾਜ਼ਾਰ ਵਿੱਚ ਸੋਨੇ ਅਤੇ ਚਾਂਦੀ ਦੇ ਵਾਧੇ ਸ਼ੁੱਕਰਵਾਰ ਨੂੰ ਰਿਕਾਰਡ ਵਾਧਾ ਦੇਖ ਰਹੇ ਹਨ ਤੇ ਦੋਵਾਂ ਦੀਆਂ ਕੀਮਤਾਂ ਆਲ ਟਾਈਮ ਹਾਈ ਤੇ ਪਹੁੰਚ ਗਈਆਂ ਹਨ। ਕੋਮੈਕਸ ਤੇ ਸੋਨਾ ਡਾਲਰ 4523.50 ਪ੍ਰਤੀ ਔਂਸ ਤੇ ਖੁੱਲਿਆ। ਪਿਛਲੀ ਬੰਦ ਕੀਮਤ ਡਾਲਰ 4502.80 ਪ੍ਰਤੀ ਔਂਸ ਸੀ। ਲਿਖਣ ਦੇ ਸਮੇਂ ਇਹ ਡਾਲਰ 4538.30 ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਸੀ, ਜੋ ਕਿ ਡਾਲਰ 35.50 ਵੱਧ ਸੀ। ਸੋਨੇ ਦੀਆਂ ਕੀਮਤਾਂ ਡਾਲਰ 4561.60 ਦੇ ਉੱਚ ਪੱਧਰ ਨੂੰ ਛੂਹ ਗਈਆਂ। ਕੋਮੈਕਸ ਤੇ ਚਾਂਦੀ ਦੇ ਵਾਧੇ ਡਾਲਰ 72.72 ਤੇ ਖੁੱਲੇ ਤੇ ਪਿਛਲੀ ਬੰਦ ਕੀਮਤ ਡਾਲਰ 71.68 ਸੀ। ਦੱਸ ਦਿੰਦੇ ਹਾਂ ਕਿ ਇਹ ਡਾਲਰ 3.54 ਵੱਧ ਕੇ ਡਾਲਰ 75.22 ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਸੀ ਤੇ ਅੱਜ ਇਸ ਦੀ ਕੀਮਤ ਡਾਲਰ 75.49 ਦੇ ਉੱਚ ਪੱਧਰ ਨੂੰ ਛੂਹ ਗਈ ਹੈ।